ਲਓ ਜੀ, ਪਹੁੰਚ ਗਏ। ਮੂਹਰੇ ਫੋਟੋ ਲੱਗੀ ਹੋਈ ਅੰਮ੍ਰਿਤਪਾਲ ਸਿੰਘ ਜੀ ਦੀ। ਵਾਹ, ਇਕੱਠ ਦੇਖੋ ਤੁਸੀਂ ਮੁੜ ਕਿੰਨਾ ਜ਼ਿਆਦਾ ਆ। ਆਹ ਪਾਰਕਿੰਗਾਂ ਨੇ ਇੱਧਰ। ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ।
ਹਾਂਜੀ, ਘੈਂਟ ਹੋ ਪੂਰੇ, ਬਸ ਘੈਂਟ ਹੀ ਚਾਹੀਦੇ ਨੇ, ਠੀਕ ਹੈ ਨਾ।
ਹਾਂਜੀ, ਕਿੱਥੇ ਜਾ ਰਹੇ ਅੱਜ ਆਪਾਂ?
ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਸਾਗਰ।
ਗੁਰਦੁਆਰਾ ਸ਼੍ਰੀ ਗੁਰੂ ਸਾਗਰ ਮਸਤੂਆਣਾ ਸਾਹਿਬ, ਤੇ ਉੱਥੇ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਮਨਾਈ ਜਾਂਦੀ ਹੈ ਜੀ, ਤੇ ਆਪਾਂ ਉੱਥੇ ਜਾ ਰਹੇ ਹਾਂਗੇ ਤੇ ਬਹੁਤ ਵੱਡਾ ਇਕੱਠ ਭਰਦਾ ਹੁੰਦਾ ਤੇ ਹਾਂਜੀ, ਤੇ ਅੱਜ ਆਪਾਂ ਚੱਲਦੇ ਆਂਗੇ।
ਹਾਂ, ਮਸਤ ਹੋਣਾ ਸਾਹਿਬ। ਬਹੁਤ ਵਧੀਆ ਇਕੱਠ, ਬਹੁਤ ਭਰਦਾ ਮੇਲਾ ਨਾ ਉੱਥੇ, ਬਹੁਤ ਇਕੱਠ ਹੁੰਦਾ।
ਵੈਸੇ ਹੁਣ ਮੁੰਡੇ ਆਪਣੇ ਨਾਲ ਦੇ ਨੇ, ਫਰੈਂਡ ਨੇ, ਸਾਰੇ ਤਿਆਰ ਹੋ ਰਹੇ ਨੇਗੇ
ਦਸਤਾਰ ਸਜਾ ਰਹੇ ਨੇ ਆਪਣੇ ਸਿਰ ਤੇ ਹੋਰ ਮੁੰਡੇ।
ਤੇ ਹਾਂਜੀ, ਤੇ ਆਪਾਂ ਲੈ ਕੇ ਚੱਲਾਂਗੇ ਪਿੰਡੋ ਟਰੈਕਟਰ ਤੇ ਟਰਾਲੀ। ਦੇਖਦੇ ਹਾਂ ਜੇ ਬੀਬੀਆਂ ਮਾਈਆਂ ਇਕੱਠੀਆਂ ਹੋਈਆਂ ਤਾਂ ਫਿਰ ਟਰਾਲੀ ਵੀ ਪਾ ਲਾਂਗੇ ਨਾਲ, ਜੇ ਫਿਰ ਨਹੀਂ ਆਈਆਂ ਤਾਂ ਫਿਰ ਆਪਾਂ ਇਕੱਲੇ ਮੁੰਡੇ ਮੁੰਡੇ ਜਾਵਾਂਗੇ ਟਰੈਕਟਰ ਤੇ। ਆ ਜਾਓ ਫਿਰ, ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਪਿੰਦਰ ਧੀਮਾਨ
ਹਾਂਜੀ ਹਾਂਜੀ, ਮਿਲਦੇ ਜੀ। ਚਲੋ ਚਲੋ, ਆ ਮੁੰਡੇ ਅੰਦਰ ਬੈਠੇ ਨੇ, ਦੇਖੋ ਤਿਆਰ ਹੋ ਰਹੇ ਨੇ, ਦਸਤਾਰਾਂ ਸਜਾ ਰਹੇ ਨੇ।
ਨਾਲ ਇਹ ਮੁੰਡਾ ਵਾਲੀ ਟੌਰ ਕੱਢਦਾ ਹਲੇ,
ਸੋਹਣੀ ਇਹ ਹੈ।
ਸੋਹਣਾ ਹੀ ਇਹ। ਚਲੋ ਚੱਲੀਏ, let's go, ਆਓ ਚੱਲੀਏ ਯਾਰ, ਬਾਹਲੇ ਫਿਰ ਲੇਟ।
ਚਲੋ ਜੀ ਚਲੋ ਚਲੋ, ਦੇਖਦੇ ਆਂ ਫਿਰ ਕੀ ਬਣਦਾ ਅੱਗੇ ਜਾ ਕੇ ਬੱਬੇ ਵੀ ਹਨਾ, ਟਰੈਕਟਰ ਲੈ ਕੇ ਜਾਵਾਂਗੇ ਕਿ ਹਨਾ ਬੀਬੀਆਂ ਨੂੰ ਨਾਲ ਲੈ ਕੇ ਜਾਈਏ।
ਹਾਂ, ਦੇਖਦੇ ਆਂ ਵੀ ਟਰੈਕਟਰ ਲੈ ਕੇ ਜਾਵਾਂਗੇ, ਟਰੈਕਟਰ ਤਾਂ ਲੈ ਕੇ ਹੀ ਜਾਣਾ ਹੀ ਜਾਣਾ ਹੈਗਾ ਹਨਾ।
ਟਰੈਕਟਰ ਤਾਂ ਲੈ ਕੇ ਜਾਣਾ ਉਹ ਤਾਂ।
ਟਰਾਲੀ ਦੀ ਮੇਨ ਗੱਲ ਹੈ ਵੀ ਟਰਾਲੀ ਦੇਖਦੇ ਜੇ ਬੁੜੀਆਂ ਇਕੱਠੀਆਂ ਹੋ ਗਈਆਂ ਫਿਰ ਤਾਂ ਆਪਾਂ ਟਰਾਲੀ ਪਾ ਲਾਂਗੇ ਮਗਰ। ਵੈਸੇ ਟਰਾਲੀ ਹੁਣ ਅਸੀਂ ਪਾਈ ਹੋਈ ਆ, ਤੇ ਜੇ ਫਿਰ ਬੁੜੀਆਂ ਨਾ ਆਈਆਂ ਫਿਰ ਆਪਾਂ ਟਰਾਲੀ ਕੱਢ ਦਾਂਗੇ, ਇਕੱਲਾ ਟਰੈਕਟਰ ਲੈ ਚੱਲਾਂਗੇ ਹਨਾ, ਐਂ ਕਰਨਾ ਪੈਣਾ।
ਜੀ।
ਚਲੋ ਹਾਂਜੀ, ਟਰੈਕਟਰ ਆਪਣਾ ਖੜਾ ਆਹ ਸੀ ਮੁੰਡਾ ਡਰਾਈਵਰ ਆਪਣੇ ਟਰੈਕਟਰ ਦਾ ਹੈ।
ਬੁੜੀਆਂ ਜਾਣਗੀਆਂ ਤਾਂ ਦੀਪ ਜੇ ਜਾਣਗੀਆਂ ਫਿਰ ਤਾਂ ਲੈ ਚੱਲਾਂਗੇ ਟਰਾਲੀ, ਨਹੀਂ ਟਰੈਕਟਰ ਹੀ ਲੈ ਚੱਲਾਂਗੇ ਫਿਰ।
ਮੁੰਡੇ ਨੇ ਕਹਿੰਦੇ Ford ਪੂਰਾ ਸ਼ੌਂਕ ਨਾਲ ਤਿਆਰ ਕਰਿਆ ਹੋਇਆ Ford ਹੈ।
ਇਹ ਸ਼ੌਂਕ ਤਾਂ ਵੱਖਰੀ ਨੇ ਵੀਰੇ ਸੰਧੂ ਸਾਹਿਬ ਦੇ।
ਸੰਧੂ ਸਾਹਿਬ
ਸੰਧੂ ਸਾਹਿਬ ਹੀ ਦਿਖਾ ਦੂਗਾ ਸੰਧੂ ਸਾਹਿਬ ਨੂੰ ਫਿਰ।
ਇਹ ਡਰਾਈਵਰ ਆ ਸਾਡਾ ਬਾਈ ਸੰਧੂ ਸਾਹਿਬ। ਟਰੈਕਟਰ ਹੀ ਹੋਰ ਇਹਦਾ ਡਰਾਈਵਰ ਕੀ, ਟਰੈਕਟਰ ਹੀ ਇਹ ਬੰਦੇ ਦਾ ਸਾਡੇ ਦਾ ਬਾਈ। ਹਾਂ ਦੇਖੋ, ਪਾਈਆਂ ਬੇਸਾਂ ਪੂਰੀਆਂ ਫੁੱਲ ਤਿਆਰ ਕਰਾਇਆ ਬੰਦੇ ਨੇ ਪੂਰੀ ਰੀਝ ਨਾਲ ਟਰੈਕਟਰ ਨੂੰ। ਹੁਣ ਦੇਖੋ ਤੁਸੀਂ, ਸਿਰਾ ਕਰਾ ਰੱਖਿਆ ਬਾਈ ਸਿਰਾ। ਦੇਖਦੇ ਹਾਂ, ਹਾਲ ਤੱਕ ਤਾਂ ਕੋਈ, ਹੁਣ ਤੱਕ ਤਾਂ ਕੋਈ ਬੁੜੀਆਂ ਆਈਆਂ ਨਹੀਂ ਹੈਗੀਆਂ। ਜੇ ਆ ਗਈਆਂ ਫਿਰ ਆਪਾਂ ਚੱਲਾਂਗੇ।
ਕਹਿੰਦਾ ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ, ਕਿਉਂ
ਹਾਂ,
ਝੂਲਦੇ ਹੀ ਰਹਿਣੇ ਨੇ ਬਸ, ਨਹੀਂ ਚਲਾਉਣੇ ਨੇ ਤਾਂ ਅੱਗੇ।
ਆਉਣਗੀਆਂ ਬੁੜੀਆਂ, ਹੱਥ ਕਰੋ ਓਏ। ਆਉਣਗੀਆਂ ਬੁੜੀਆਂ, ਆਉਣਗੀਆਂ ਬੁੜੀਆਂ, ਪਤਾ ਨਹੀਂ।
ਆਈਆਂ ਤਾਂ ਵੀ ਠੀਕ ਹੈ,
ਨਹੀਂ ਫਿਰ ਐਂ ਕਰਦਾ ਟਰੈਕਟਰ ਕੱਢ, ਹੁਣ ਇਕੱਲਾ ਟਰੈਕਟਰ ਲੈ ਚੱਲਾਂਗੇ ਆਪਾਂ। ਆਹੀ ਆਹੀਆਂ ਜਾਣ ਵਾਲੇ ਮੁੰਡੇ ਤਾਂ
ਤਿੰਨ ਤਿੰਨ ਬਹਿ ਜਾਂਗੇ ਆਰਾਮ ਨਾਲ।
ਤਨ ਤਨ ਬਜਾਂਗੇ ਬੜੇ ਆਰਾਮ ਨਾਲ।
ਆਵਾਂਗੇ ਹੱਥ ਨੇ 5-6 ਵਜੇ
ਲਓ ਵੀ ਤੇਲ ਤੂਲ ਪਾ ਲਈ ਟਰੈਕਟਰ 'ਚ, ਬਸ ਹੁਣ ਤਿਆਰੀ ਆ ਹੱਕਣ ਦੀ ਟਰੈਕਟਰ ਨੂੰ। ਬੰਦਾ ਸਾਡਾ ਇਹ ਕੰਮਾਂ ਨੂੰ ਹਿੰਮਤੀ ਬਹੁਤ ਹੈ। ਆ ਦੂਜੀ ਨਹੀਂ ਪਾਉਣੀ, ਮਿਕਸ ਕਰਕੇ ਪਾਉਣਾ?
ਨਾ।
ਹਾਂ।
ਇਹਦਾ ਪਾਵਰ ਤੇ ਇਹਦਾ ਤੇ ਆ।
ਅੱਛਾ।
ਪਾਵਰ ਤੇ ਇਹਦਾ।
ਠੀਕ ਆ, ਠੀਕ ਆ, ਠੀਕ ਆ। ਚਲੋ ਮਿੱਤਰੋ, ਕਰਦੇ ਆ ਫਿਰ ਚੱਲ ਚੱਲ ਸਟਾਰਟ, ਤੁਰਦੇ ਆ ਫਿਰ ਆਪਾਂ ਥੋੜੇ ਟਾਈਮ ਨੂੰ। ਹਲੇ ਆਪਾਂ ਵੇਟ ਕਰ ਰਹੇ ਸੀ ਵੀ ਬੁੜੀਆਂ ਆ ਜਾਣ। ਮੈਨੂੰ ਲੱਗਦਾ ਨਹੀਂ ਹੈਗਾ ਵੀ ਬੁੜੀਆਂ ਆਉਣਗੀਆਂ, ਕਿਉਂਕਿ ਕੱਲ ਵੀ ਆਪਣੇ ਪਿੰਡੋਂ ਇੱਕ ਟਰਾਲੀ ਗਈ ਸੀਗੀ, ਉਹਦੇ ਵਿੱਚ ਮੈਨੂੰ ਲੱਗਦਾ ਬੁੜੀਆਂ ਮੱਥਾ ਟੇਕ ਕੇ ਆਈਆਂ ਸੀਗੀਆਂ। ਚਲੋ ਦੇਖਦੇ ਆ ਫਿਰ, ਚੱਲਦੇ ਨਹੀਂ ਆਪਾਂ ਵੀ ਹੁਣ। ਲੈ ਵੀ ਪੱਲੀਆਂ ਪੁੱਲੀਆਂ ਆਪਾਂ ਨੇ ਵਸਾ ਤੀਆਂ ਤੇ ਹੁਣ ਆਪਾਂ ਫਿਰ ਨੇ ਬੁੜੀਆਂ ਨੂੰ ਕਿਹਾ ਜੀ, ਆਪਾਂ ਆਪ ਹੀ ਕਹੇ ਆਉਣੇ ਆਗੇ। ਚਲੋ ਚੱਲੀਏ ਮੁੰਡੇ, ਆਜੋ।
ਹਾਂਜੀ, ਆਜੋ, ਅਜੇ ਟਾਈਮ ਲਾਉਣਗੇ।
ਹਾਂ, ਆਪਾਂ ਆਪ ਹੀ ਕਹੇ ਆਉਣੇ, ਆਜੋ। ਮਾਰਤੀ ਸੈਲਫ ਟਰੈਕਟਰ ਦੀ, ਬੁੜੀਆਂ ਬਹਿ ਗਈਆਂ। ਹਲੇ ਥੋੜੀਆਂ ਨਹੀਂ ਆ, ਦੋ ਚਾਰ ਬੁੜੀਆਂ ਗਾਹਾਂ ਤੋਂ ਜਾ ਕੇ ਬਿਠਾਵਾਂਗੇ ਆਪਾਂ। ਓਏ ਪਿੰਦਰ, ਆਵਰੇ ਬਹਿ ਜਾ ਓਏ, ਓਏ ਆਵਰੇ ਬਹਿ ਜਾ ਮੂਰੇ, ਬਾਹਰ ਨਾ ਟੱਪੇ।
ਬਹਿ ਜਾ ਬੁਰਾ ਕੰਮ
ਚਲੋ ਛੱਡਾਂਗੇ ਜਕਾਰਾ ਵੀ। ਚਲੋ ਲਓ ਜੀ, ਅੱਗੇ ਆ ਬੁੜੀਆਂ ਨਹੀਂ ਬੈਠਣਾ ਤੇ ਹੋ ਜਾਣੀ ਆ 10 15 ਕੁ ਬੁੜੀਆਂ ਹੋ ਜਾਣਗੀਆਂ। ਹਾਂ ਤਮਾਨ, ਕੰਫਰਟੇਬਲ ਹੈ?
ਹਾਂ, ਕੰਫਰਟੇਬਲ ਆ ਪੂਰਾ।
ਬਾ ਠੀਕ ਆ,
ਪੂਰਾ ਪੂਰਾ ਥਾਂ ਹੈਗਾ ਬੱਚਿਆਂ ਨੂੰ।
ਬਾ ਠੀਕ ਆ, ਠੀਕ ਆ। ਜੀ ਹੁਣ ਆਪਾਂ ਪਹੁੰਚਣ ਵਾਲੇ ਆਂਗੇ ਕਾਂਜਲੇ, ਕਾਂਜਲਾ। ਹਾਂ, ਤੇ ਰਾਸਤੇ 'ਚ ਆਪਾਂ ਨੇ ਸੰਗਤ ਹੋਰ ਬਿਠਾ ਲਈ ਤੇ ਜਾ ਰਹੀ ਹੈ ਬਾਕੀ ਸੰਗਤ। ਬਹਿ ਜਾ, ਬਹਿ ਜਾ, ਬਹਿ ਜਾ। ਵਧੀਆ ਹੋ ਗਈਆਂ ਬੁੜੀਆਂ ਹੁਣ ਤਾਂ।
ਤੂੰ ਦੱਸਦਾ ਤਾਂ ਨਹੀਂ, ਦੱਸਦਾ ਤਾਂ ਨਹੀਂ।
ਲੋਟ ਹੈ।
ਹਾਂ, ਠੀਕ ਹੈ, ਠੀਕ ਹੈ।
ਬਸ।
ਚਲੋ ਜੀ, ਰਾਸਤੇ 'ਚ ਸੰਗਤ ਹੋਰ ਬਿਠਾਈ ਆ ਜੀ। ਲਓ ਜੀ, ਆਪਾਂ ਹੁਣ ਪਹੁੰਚ ਗਏ ਮਸਤੂਆਣਾ ਸਾਹਿਬ ਵਾਲੀ ਸੜਕ ਤੇ। ਆਹ ਸੜਕ ਸਿੱਧੀ ਮਸਤੂਆਣਾ ਸਾਹਿਬ ਨੂੰ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਸਾਰੀ ਸੰਗਤ ਜਾ ਰਹੀ ਆ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਵੀ ਡਿਊਟੀ ਲੱਗੀ ਹੋਈ ਆ। ਜਾ ਰਹੇ ਆਂਗੇ, ਬਸ ਅਸੀਂ 5 ਮਿੰਟਾਂ ਦੇ ਵਿੱਚ ਪਹੁੰਚ ਜਾਂਗੇ ਹੁਣ। ਲਓ ਜੀ, ਪਹੁੰਚ ਗਏ। ਮੂਹਰੇ ਫੋਟੋ ਲੱਗੀ ਹੋਈ ਅੰਮ੍ਰਿਤਪਾਲ ਸਿੰਘ ਜੀ ਦੀ। ਵਾਹ, ਇਕੱਠ ਦੇਖੋ ਤੁਸੀਂ ਮੁੜ ਕਿੰਨਾ ਜ਼ਿਆਦਾ ਆ। ਆਹ ਪਾਰਕਿੰਗਾਂ ਨੇ ਇੱਧਰ, ਆਹ ਪਿੱਛੇ ਪਾਰਕਿੰਗ ਨੇ ਤੇ ਆਹ ਸੇਵਾਦਾਰ ਇਹਨਾਂ ਦੀ ਡਿਊਟੀ ਲਾਈ ਹੋਈ ਆ, ਧੰਦੀਵਾਲ ਦੇ ਸੇਵਾਦਾਰ ਆ। ਇਕੱਠ ਦਾ ਤਾਂ ਫਿਰ ਵਧੀਆ ਗਾ ਉਹੀ ਲੱਗਦਾ ਹਨਾ। ਪਾਰਕਿੰਗਾਂ ਤੀਜੇ ਦਿਨ ਤਾਂ ਜਮਾਂ ਫੁੱਲ ਹੋ ਜਾਂਦੀਆਂ ਨੇ ਮਿੱਤਰੋ, ਪੂਰੀਆਂ ਫੁੱਲ। ਟਰੈਕਟਰ ਹੁਣ ਆਪਾਂ ਲਾ ਦਈਏ ਪਾਰਕਿੰਗ 'ਚ, ਫਿਰ ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਉਣੇ ਆ। ਨਹੀਂ ਮਿੱਤਰੋ, ਪਹੁੰਚ ਗਏ ਆਪਾਂ ਮਸਤੂਆਣਾ ਸਾਹਿਬ ਤੇ ਹੁਣ ਥੋੜਾ ਆਪਾਂ ਟਰੈਕਟਰ ਥੋੜਾ ਗਲਤ ਲਾਤਾ ਸੀਗਾ, ਇਹਨੂੰ ਕਿਹਾ ਵੀ ਐਵੇਂ ਬੈਕ ਕਰਕੇ ਲਾ ਦੇ। ਸੰਗਤ ਸੀ ਜਿਹੜੀ ਆਪਣੇ ਨਾਲ ਉਹ ਚੱਲ ਗਈ ਹੁਣ ਇੱਧਰ ਮੱਥਾ ਟੇਕਣ ਨੂੰ। ਆਪਾਂ ਹਲੇ ਟਰਾਲੀ ਬੈਕ ਕਰਵਾ ਕੇ ਲਵਾ ਦਈਏ ਇਹਦੀ ਤੇ ਫਿਰ ਆਪਾਂ ਵੀ ਟੇਕ ਕੇ ਆਉਣੇ ਆਂਗੇ ਮੱਥਾ। ਮੇਲੇ 'ਚ ਤਾਂ ਆ ਗਏ ਤੇ ਇਸ ਵਾਰ ਜਿਹੜਾ ਸਭ ਤੋਂ ਵੱਧ ਵਧੀਆ ਉਪਰਾਲਾ ਕੀਤਾ ਗਿਆ ਹੈਗਾ ਉਹ ਹੈਗਾ ਸੀਗਾ ਆਪਣਾ ਚੰਡੋਲਾਂ ਦਾ। ਚੰਡੋਲਾਂ ਤੇ ਝੂਲੇ ਜਿਹੜੇ ਮਤਲਬ ਕਿ ਇਸ ਵਾਰ ਨਹੀਂ ਲੱਗਣ ਦਿੱਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ, ਇਹ ਬਹੁਤ ਵਧੀਆ ਕੀਤਾ ਹੈਗਾ। ਕਿਉਂਕਿ ਜਿੰਨਾ ਮਤਲਬ ਕਿ ਇੱਥੇ ਪਾਠ ਵਗੈਰਾ ਹੁੰਦਾ ਸੀ, ਕੀਰਤਨ ਵਗੈਰਾ ਹੁੰਦਾ ਸੀਗਾ, ਉਹਦਾ ਪਤਾ ਨਹੀਂ ਸੀਗਾ ਚੱਲਦਾ ਸੰਗਤ ਨੂੰ, ਕਿਉਂਕਿ ਗਾਹ ਬਹੁਤ ਜ਼ਿਆਦਾ ਪੈਂਦਾ ਹੁੰਦਾ ਸੀਗਾ ਆਪਣਾ ਚੰਡੋਲ ਦਾ। ਮੁੰਡਿਆਂ ਨੂੰ ਤੁਹਾਨੂੰ ਪਤਾ ਕੂਕਾਂ ਹੀ ਮਾਰਨੀਆਂ ਨੇ ਚੰਡੋਲਾਂ ਤੇ ਚੜ੍ਹ ਕੇ ਹਨਾ, ਤਾਂ ਕਰਕੇ ਵਿੱਚ ਆਪਾਂ ਨੂੰ ਫੋਨ ਆ ਗਿਆ ਸੀਗਾ, ਤਾਂ ਕਰਕੇ ਇੱਕ ਕੱਟ ਵੱਜ ਗਿਆ।
ਇਸ ਇਹ
ਹਾਂ, ਆਪਾਂ ਚੰਡੋਲ ਦੀ ਗੱਲ ਕਰ ਰਹੇ ਸੀ ਕਿਉਂਕਿ ਇੱਥੇ ਨਾ ਮਤਲਬ ਕਿ ਜ਼ਿਆਦਾਤਰ ਮੁੰਡੇ ਆਉਂਦੇ ਨੇ ਖੱਪ ਪਾਉਣ ਹਨਾ, ਉਹਦੇ ਕਰਕੇ ਚੰਡੋਲ ਵਾਲਾ ਸਿਸਟਮ ਹੀ ਖਤਮ ਕਰਤਾ, ਜਿਹੜੀ ਸਭ ਤੋਂ ਵਧੀਆ ਚੀਜ਼ ਆ
ਬਹੁਤ ਫਰਕ ਪੈ ਗਿਆ, ਇੰਨੇ ਨਾਲ ਹੀ ਬਹੁਤ ਫਰਕ ਪੈ ਗਿਆ।
ਹਨਾ।
ਹੋਰ ਸਹੀ ਗੱਲ ਆ।
ਇੰਨੇ ਨਾਲ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਹੁਣ ਨੂੰ ਨਹੀਂ ਮੰਡੀਰ ਇੱਥੇ ਕੂਕਾਂ ਵਜਾਉਂਦੀ ਫਿਰਦੀ ਹੁੰਦੀ ਸੀਗੀ।
ਚੰਡੋਲਾਂ ਤੇ ਚੜ੍ਹ ਕੇ ਉਰੇ ਕੂਕਾਂ ਮਾਰਦੀ, ਨਾ ਕੀਰਤਨ ਸੁਣਦਾ ਨਾ ਕੁਛ ਹੋਰ ਹਨਾ।
ਹਾਂ, ਤੇ ਬਹੁਤ ਵਧੀਆ ਚੰਗਾ ਮਤਲਬ ਕਿ ਇਹ ਉਪਰਾਲਾ ਕੀਤਾ ਗਿਆ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ। ਤੇ ਇੱਕ ਆਪਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਨਾ ਅੱਗੇ ਦੁਕਾਨਾਂ ਵਗੈਰਾ ਕਾਫੀ ਲਗਾਈਆਂ ਜਾਂਦੀਆਂ ਸੀਗੀਆਂ ਤੇ ਲੱਗੀਆਂ ਯਾਰ ਹੁਣ ਵੀ ਹੋਈਆਂ ਨੇ, ਪਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਹੀਂ ਹੋਈਆਂ ਹੈਗੀਆਂ, ਹੋਰ ਜਗ੍ਹਾ ਤੇ ਲੱਗੀਆਂ ਹੋਈਆਂ ਨੇ।
ਇਹ ਵੀ ਬਹੁਤ ਵਧੀਆ ਕੀਤਾ ਗਿਆ। ਉੱਥੇ ਸਿਰਫ ਜਿਹੜੀਆਂ ਉਹ ਦੇਖ ਲਓ ਬਾਬਾ, ਮਤਲਬ ਬਾਬੇ ਹੋਰੇ ਕੈਨੇਡਾ ਅਮਰੀਕਾ ਭੇਜਣ ਲੱਗੇ ਹੋਏ ਨੇ। ਤੇ ਆਜੋ ਆਪਾਂ ਹੁਣ ਅੱਗੇ ਚੱਲਦੇ ਆਂ, ਦਰਸ਼ਨ ਕਰਦੇ ਆਂ ਗੁਰਦੁਆਰਾ ਸਾਹਿਬ ਦੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਹੁਤ ਸੋਹਣਾ ਬਣਾਇਆ ਗਿਆ ਗੁਰਦੁਆਰਾ ਸਾਹਿਬ। ਤੁਸੀਂ ਸਾਹਮਣੇ ਦੇਖੋ ਡੈਕੋਰੇਸ਼ਨ ਕਿੰਨੀ ਜ਼ਿਆਦਾ ਵਧੀਆ ਕੀਤੀ ਹੋਈ ਹੈਗੀ ਹਨਾ। ਖੰਡਾ ਸਾਹਿਬ ਸਜਾਇਆ ਹੋਇਆ ਸਾਹਮਣੇ। ਤੇ ਪਹਿਲਾਂ ਮਤਲਬ ਕਿ ਐਵੇਂ ਲੱਗਦਾ ਸੀਗਾ ਵੀ ਪਤਾ ਨਹੀਂ ਹਨਾ ਇਕੱਠ ਵਗੈਰਾ ਘੱਟ ਹੈਗਾ ਅੱਜ, ਪਰ ਆ ਕੇ ਪਤਾ ਲੱਗਦਾ ਵੀ ਵਧੀਆ ਇਕੱਠ ਹੈਗਾ। ਬਾਕੀ ਅੱਜ ਦੂਸਰਾ ਦਿਨ ਆ ਨਾ, ਕੱਲ੍ਹ ਨੂੰ ਲਾਸਟ ਡੇ ਹੈਗਾ, ਉਹਦੇ ਕਰਕੇ ਕੱਲ੍ਹ ਨੂੰ ਇਕੱਠ ਇਸ ਤੋਂ ਵੀ ਜ਼ਿਆਦਾ ਹੋਊਗਾ।
ਅੱਜ ਕੱਲ੍ਹ ਨੂੰ ਦਾ ਦੇਣਾ ਨਾ, ਤਾਂ ਕਰਕੇ ਇਕੱਠ ਜ਼ਿਆਦੇ ਆ। ਕੱਲ੍ਹ ਨੂੰ ਭੋਗ ਪੈਣੇ ਨੇ।
ਹਾਂ, ਬਾਕੀ ਹੋ ਸਕਦਾ ਵੀ ਇਕੱਠ ਦਾ ਫਰਕ ਝੂਲੇ ਨਾਲ ਵੀ ਪਿਆ ਹੋਵੇ, ਕਿਉਂਕਿ ਜ਼ਿਆਦਾ ਮੰਡੀਰ ਭਾਈ ਦਾ ਝੂਲਿਆਂ ਗਣੀ ਨੂੰ ਹਨਾ। ਇਹ ਚੀਜ਼ ਤਾਂ ਮੰਡੀਰ ਨੇ ਦੇਖਣੀ ਹੈ ਨੀ ਗੀ ਵੀ ਇੱਥੇ ਦਾ ਇਤਿਹਾਸ ਕੀ ਹੈਗਾ ਹਨਾ।
ਸਹੀ ਗੱਲ ਆ ਸੀ ਹਨਾ, ਇਹ ਬਰਸੀ ਆ ਉਰੇ ਤਾਂ ਬਾਬਾ ਜੀ ਦੀ।
ਬਰਸੀ ਹੈ, ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਆ।
ਹਾਂ,
ਇੱਥੇ ਆਪਾਂ ਸਵਾਦ ਲੈਣ ਥੋੜੀ ਆਉਣੇ, ਇੱਥੇ ਆਪਾਂ ਦੁੱਖ ਪ੍ਰਗਟ ਕਰਨ ਆਉਣੇ ਆ ਯਾਰ। ਬਾਕੀ ਸੰਗਤ ਹੈਗੀ ਆ ਵਧੀਆ ਯਾਰ। ਜੋੜਾ ਘਰ ਆ ਸਾਹਮਣੇ ਆ, ਤੁਸੀਂ ਇੱਧਰ ਆ ਕੇ ਜੋੜੇ ਜਮ੍ਹਾਂ ਕਰਾ ਸਕਦੇ ਹੋ। ਤੇ ਬਾਕੀ ਇੱਧਰ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ।
ਜੋੜੇ ਜਮਾ ਕਰਾਈਏ ਹੁਣ,
ਹਾਂ ਹਾਂ,
ਜੋੜੇ ਜਮਾ ਕਰਾ ਕੇ ਮੱਥਾ ਟੇਕਦੇ ਅੰਦਰ ਉਹਦਾ ਲਾਇਆ ਪਹਿਲਾਂ।
ਚੱਲ ਚੱਲ। ਆ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ ਹੋਇਆ ਹੈਗਾ। ਤੇ ਆ ਜਾ। ਤੇ ਇਸ ਵਾਰ ਨਾ ਜਿੰਨੀਆਂ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਇੱਥੇ ਸ਼ਾਪਸ ਲਗਾਈਆਂ ਗਈਆਂ ਸੀਗੀਆਂ, ਉਹ ਸਾਰੀਆਂ ਸ਼ਾਪਸ ਨੇਗੀਆਂ ਮਤਲਬ ਕਿ ਕਿਸੇ ਹੋਰ ਚੀਜ਼ ਦੀਆਂ, ਖਾਣ ਪੀਣ ਦੀਆਂ ਜਾਂ ਕੁਝ ਹੋਰ ਨਹੀਂ ਲਾਉਣ ਦਿੱਤੀਆਂ ਗਈਆਂ। ਇਸ ਵਾਰ ਸਿਰਫ ਮਤਲਬ ਕਿ ਜਾਂ ਤਾਂ ਫੋਟੋਆਂ
ਖਾਣ ਪੀਣ ਦੀਆਂ ਵੀ ਬਹੁਤ ਘੱਟ ਨੇ ਹਨਾ,
ਵਗੈਰਾ ਮਤਲਬ ਕਿ ਇਹ ਦੁਕਾਨਾਂ ਨੇ, ਜਾਂ ਫਿਰ ਮਤਲਬ ਕਿ ਆਪਣੇ ਕੜੇ, ਹਾਂ ਸ਼ਸਤਰ ਵਗੈਰਾ ਨੇ ਹਨਾ, ਕੜੇ ਵਗੈਰਾ।
ਸਿੱਖ ਧਰਮ ਦੇ ਹਨਾ ਜਿਹੜੇ ਉਹ ਨੇ ਸ਼ਾਸਤਰ ਨੇ।
ਆਹ ਦੇਖੋ ਤੁਸੀਂ ਸਰਬ ਲੋਹ ਦੇ ਬਰਤਨ ਨੇਗੇ। ਤੇ ਐਵੇਂ ਦੀਆਂ ਦੁਕਾਨਾਂ ਤੇ ਲਾਉਣ ਦਿੱਤੀਆਂ ਗਈਆਂ ਨੇ ਇਸ ਵਾਰ। ਤੇ ਆਹ ਦੇਖੋ ਤੁਸੀਂ, ਚੰਗੀ ਸਿਹਤ ਪਾਓ।
ਆ ਜੀ ਹਨਾ ਇੱਕ ਕੈਂਪ ਦਵਾਈਆਂ ਦਾ,
ਆਹ ਦੇਖੋ ਦਵਾਈਆਂ ਦੇ ਕੈਂਪ ਤਾਂ ਇੱਥੇ ਬਹੁਤ ਜ਼ਿਆਦਾ ਲੱਗੇ ਹੋਏ ਨੇਗੇ, ਇੱਕ ਨਹੀਂ ਹੈਗਾ, 4-5 ਮੈਂ ਦੇਖ ਲਏ ਹੁਣ ਤੱਕ। ਆਹ ਦੇਖ ਸਕਦੇ ਹੋ ਤੁਸੀਂ,
ਆ ਕੈਂਸਰ ਦਾ, ਕੈਂਸਰ ਨੂੰ ਹਟਾਓ, ਵੀਟ ਗ੍ਰਾਮ,
ਆਹ ਕੈਂਸਰ ਦਾ ਲੱਗਿਆ, ਇੱਥੇ ਦੱਸਦੇ ਹੋਣਗੇ ਕੁਛ।
ਵੀਟ ਗ੍ਰਾਮ ਕੋਈ ਦਵਾਈ ਆ ਨਾ ਇਹਨਾਂ ਦੀ।
ਹਾਂ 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 ਹਾਂ, ਇੱਥੇ ਚਾਹ ਪਕੌੜੇ ਦਾ ਲੰਗਰ ਚੱਲਦਾ। ਤੇ ਹਲੇ ਸੰਗਤ ਬਹੁਤ ਜ਼ਿਆਦਾ ਆ ਰਹੀ ਹੈਗੀ, ਮਤਲਬ ਕਿ ਇਕੱਠ ਹਲੇ ਹੋਰ ਵੱਧਦਾ ਜਾ ਰਿਹਾ ਹੈਗਾ ਇਸ ਤੋਂ ਬਾਅਦ ਜ਼ਿਆਦਾ।
ਆ ਦੇਖੋ ਹਲੇ ਸੰਗਤ, ਕੋਈ ਸੰਗਤ ਮਤਲਬ ਕਿ ਉਸ ਸਾਈਡ ਤੋਂ ਆ ਰਹੀ ਹੈਗੀ, ਕੋਈ ਸੰਗਤ ਇੱਥੋਂ ਮੱਥਾ ਟੇਕ ਕੇ ਜਾ ਵੀ ਰਹੀ ਹੈਗੀ। ਇੱਧਰ ਸਾਡਾ ਬੰਦਾ ਫ੍ਰੀ ਫੈਟ ਚੈੱਕਅਪ ਕਰਾ ਰਿਹਾ ਹੈ। ਇਹਨੂੰ ਮੈਂ ਕਹੀ ਜਾਂਦਾ ਮੈਂ ਰਹਿਣ ਦੇ, ਤੈਂ ਕੀ ਕਰਨਾ ਕਰਾ ਕੇ, ਕਹਿੰਦਾ ਮੈਂ ਕਰਾਉਣਾ। ਫੇਰ ਤੁਹਾਨੂੰ ਦੱਸ ਦਿਆਂ ਰਿਜ਼ਲਟ ਆ ਤਿਆਰ ਕਰ ਰਹੇ ਨੇ ਮੈਡਮ ਆ ਰਿਪੋਰਟਾਂ ਇਹਦੀਆਂ।
ਕਰਾ ਲਈਏ ਫਿਰ ਚੈੱਕਅਪ, ਦੇਖਦੇ ਹਾਂ। ਇਹਨਾਂ ਦੀ ਵੀ
ਸੌਫਟੀ ਖਾ ਲਓ ਗਾਇਸ ਵਿਦ ਜੂਸ। ਹਾਂ ਦਮਾਨ 10 ਦੀ 10 ਦੀ
ਕਿੰਨੇ ਦੀ ਆਈ ਆ? ਹੈ ਅੱਛਾ, ਹਾਂਜੀ, ਜੂਸ ਲੈ ਲਿਆ।
ਜੂਸ ਲੈ ਲਿਆ। ਹਾਂਜੀ ਹੁਣ ਮੇਲੇ ਤੋਂ ਆਪਾਂ ਤੁਰ ਪਏ ਵਾਪਸ ਨੂੰ। ਹਾਂ ਦਮਾਨ
ਹਾਂਜੀ
ਹੁਣ ਚੱਲਦੇ ਆਪਾਂ ਪਿੰਡ ਨੂੰ।
ਹਾਂਜੀ, ਆਪਾਂ ਮੱਥਾ ਮੱਥਾ ਟੇਕ ਕੇ ਆਏ ਸੀ ਹਨਾ ਜਾ ਕੇ।
ਫਿਲਹਾਲ ਤਾਂ ਆਪਾਂ ਜਾ ਰਹੇ ਹਾਂਗੇ ਟਰੈਕਟਰ ਕੋਲ ਤੇ ਥੱਕ ਗਏ ਯਾਰ ਬਹੁਤ ਜ਼ਿਆਦੇ।
ਬਹੁਤ ਜ਼ਿਆਦਾ
ਤੇ ਫਿਲਹਾਲ ਆਪਾਂ ਚੱਲ ਰਹੇ ਹਾਂਗੇ ਹੁਣ ਟਰੈਕਟਰ ਕੋਲ ਤੇ ਫੇਰ ਆਪਾਂ ਚੱਲਾਂਗੇ ਪਿੰਡ ਨੂੰ।
ਬਹੁਤ ਦੂਰ ਤੱਕ ਮੇਲਾ ਲੱਗਿਆ ਹੋਇਆ ਸੀ ਨਾ, ਉਹ ਪਰਾਂ ਤੱਕ, ਉਹ ਪਰਾਂ ਤੱਕ, ਬਹੁਤ ਦੂਰ ਸੜਕ ਤੇ।
ਮੇਲਾ ਬਹੁਤ ਲੰਮਾ, ਹਾਂ
ਜਿਹੜਾ ਦੱਸਿਆ ਸੀ ਉਹਨੂੰ ਨਾ, ਬਠਿੰਡਾ ਤੇ ਹਨਾ ਇੱਧਰੋਂ ਸੰਗਰੂਰ ਜਾਂਦੀ ਸੜਕ ਤੇ ਹਨਾ, ਰੋਡ ਆ ਜਿਹੜਾ ਉੱਥੇ ਬਹੁਤ ਦੂਰ ਤੱਕ।
ਮੇਲਾ ਬਹੁਤ ਦੂਰ ਤੱਕ ਦੀ। ਉਹ ਫਿਰਦਾ ਮਿੱਤਰ ਪੈਰਾਸ਼ੂਟ ਵਾਲਾ ਮਸਤੂਆਣਾ ਸਾਹਿਬ ਦੇ ਉੱਪਰ।
Hi guys, hello guys. ਅਰੇ ਪੈਰਾਸ਼ੂਟ ਲਾਇਆ ਹੋਇਆ ਮਸਤੂਆਣਾ ਸਾਹਿਬ।
ਜਿਉਂ-ਜਿਉਂ ਹੁਣ ਸ਼ਾਮ ਹੋ ਰਹੀ ਹੈਗੀ, ਇਕੱਠ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਆਹ ਦੇਖੋ ਤੁਸੀਂ, ਆਹ ਸੜਕ ਤੇ ਬਿਲਕੁਲ ਜਾਮ ਲੱਗ ਗਿਆ ਹੁਣ, ਜਾਮ। ਇੱਧਰ ਸਾਨੂੰ ਕਾਕੇ ਵਰਗੇ ਵੀ ਮਿਲ ਗਏ।
ਮਿਲ ਗਏ, ਮਿਲ ਗਏ ਆਪਣੇ ਯਾਰ ਜਿਗਰੀ, ਪੁਰਾਣੇ ਜਿਗਰੀ ਯਾਰ ਆਪਣੇ। ਆ ਯਾਰ ਜਿਗਰੀ ਦੀ ਦੂਸਰੀ ਡਿਗਰੀ।
ਆਹ ਦੇਖੋ ਇਕੱਠ ਚੈੱਕ ਕਰੋ ਮਿੱਤਰੋ ਤੁਸੀਂ ਇਕੱਠ।
ਚੈੱਕ ਕਰੋ, ਚੈੱਕ ਵਾਈਬ ਚੈੱਕ ਕਰੋ।
ਲਓ ਜੀ ਪਾਤੇ ਚਾਲੇ ਪਿੰਡ ਨੂੰ। ਚਲੋ ਜੀ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਹਾਂਜੀ ਟਰੈਕਟਰ ਲਾਤਾ ਆਪਾਂ ਅੰਦਰ। ਹਾਂਜੀ ਟਰੈਕਟਰ ਆਪਾਂ ਨੇ ਲਾਤਾ ਹੁਣ ਅੰਦਰ। ਹੁਣ ਟਰਾਲੀ ਕੱਢ ਦਈਏ, ਆਹ ਕਰ ਦਈਏ, ਪੱਲੀਆਂ ਪੁੱਲੀਆਂ ਚੱਕ ਦਈਏ ਤੇ ਬਲੌਗ ਦਾ ਕਰਨ ਲੱਗਿਆਂਗੇ ਹੁਣ ਆਪਾਂ ਐਂਡ। ਜਿਹਨੂੰ ਜਿਹਨੂੰ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ, ਹੁਣ ਤੱਕ ਲਈ ਬਾਏ।